ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਆਪਾਂ ਨੇ ਕੱਲ ਲਾਤਾ ਤਾਂ ਜਿਹੜੀ ਕਹਿੰਦੇ ਆਪਣੀ ਸਰੋਂ ਨੂੰ ਪਾਣੀ, ਤੇ 24 ਘੰਟੇ ਤਾਂ ਲੰਘ ਗਏ। ਬਾਕੀ ਬਾਈ ਬੰਦੇ ਬੁਲਾਏ ਆ ਵੀ ਦੱਸੋ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਇਹਨਾਂ ਦੇ ਵੀ ਦਰਸ਼ਨ ਤੁਹਾਨੂੰ ਪਤਾ ਹੀ ਆ।
ਨਹੀਂ, ਇਹਨੂੰ 24 ਘੰਟੇ ਦਾ ਕਿਹਾ ਵੀ ਇਹ ਕਹਿੰਦਾ ਸਪਰੇਅ ਦੀ ਜਿਹੜੀ ਮੀਂਹ ਪੈ ਜਾਣਾ ਤਾਂ ਜੇ।
ਬੰਦੇ ਕਹਿੰਦੇ ਸੁੱਕ ਜਾਣਾ ਨੇ 24 ਘੰਟੇ ਬਾਅਦ।
ਉਹ ਰਹੇ ਨਹੀਂ ਇੰਨੀ ਛੇਤੀ ਸੁੱਕਦੇ ਪਿੱਛੇ ਮੀਂਹ ਪਿਆ ਦਾ ਸਰੋਂ ਹੈ ਤਾਂ ਚੱਲ ਇੰਨੀ ਕਿ 6-6 ਉਂਗਲ ਦੀ।
ਕੱਲ ਜੇ ਆਪਾਂ ਪਾਣੀ ਲਾਉਣ ਤਾਂ। ਹੂੰ। ਨਹੀਂ, ਕਹਿੰਦੇ ਸਪਰੇਅ ਹੋਈ ਵੀ ਜਿਹੜੀ।
ਅੱਛਾ ਅੱਛਾ, ਉਹਦਾ ਨਹੀਂ ਟਾਈਮ ਦਾ ਪਤਾ, ਉਹ ਆਈ ਨਹੀਂ ਛੇਤੀ ਨਹੀਂ ਸੁੱਕਦੇ ਵੀ 24 ਘੰਟੇ ਸੁੱਕ ਜਾਣੀ ਉਹ।
ਹਾਂ, ਹੂੰ।
ਜੇ ਫਰਕ ਹੋਇਆ ਤਾਂ ਪਤਾ ਲੱਗ ਜੂਗਾ, ਹੁਣ ਸਭ ਗਾਂ ਤਜਰਬਾ ਹੋ ਜੂਗਾ ਇਹਦਾ।
ਪਤਾ ਲੱਗ ਜੂਗਾ ਤਜਰਬਾ ਹੈ।
ਮੈਂ ਤੈਨੂੰ ਦੱਸਦਾ ਵੀ ਤੇ ਮੈਂ ਕਰਵਾਤੀ ਸਪਰੇ ਵੀ ਕਰ ਦੇ ਵੀ ਹੋ ਜਾਣੀ ਕੋਈ ਨਹੀਂ, ਮੈਨੂੰ ਪਤਾ ਵੀ ਇਹਨੂੰ ਮਾਰਨਾ ਨਹੀਂ ਹੈਗਾ ਉਹਨੇ।
ਹੂੰ ਹੂੰ ਹੂੰ
ਪਰ ਜਦ ਮੈਨੂੰ ਫੋਨ ਆ ਗਿਆ, ਮੈਨੂੰ ਥੋੜੀ ਸ਼ੱਕ ਪੈ ਗਈ ਵੀ ਕਿਤੇ ਹੋ ਵੀ ਨਾ ਜਾਵੇ ਕੰਮ ਇਹ।
ਹੂੰ
ਹੁਣ ਮੈਂ ਉੱਥੇ 1.5 ਵਿੱਘਾ ਬੀਜਿਆ, ਮੈਂ ਓਵਰ ਕਰੀ ਨਹੀਂ, ਮੈਂ ਉਹਦੇ ਕਰਕੇ ਛੱਡਤੀ, ਕਣਕ ਕਣਕ ਪਰ ਕਰਤੀ।
ਹੂੰ ਹੂੰ ਹੂੰ।
ਬਾਕੀ ਆ ਹੁਣ ਤਜਰਬਾ ਵੀ ਹੋ ਜਾਣਾ ਸਾਡਾ।
ਦੇਖ ਮੈਂ ਆ ਦੋ ਤੱਕੀਆਂ ਤਾਂ ਐਨ ਜੰਮੀਆਂ ਪਈਆਂ, ਆ ਜੰਮੀਆਂ ਨਹੀਂ, ਆ ਵੀ ਲੱਗ ਗਈ ਹੁਣ ਰੈਜੀ ਦੇਖਣ।
ਹਾਂ ਹਾਂ, ਸਾਰੀਆਂ ਜੰਮੇ ਆਉਣੇ ਆ। ਇਹ ਸੁੱਕ ਵਿੱਚ ਦੀ ਦਾਣਾ ਵਿੱਚੇ ਪਿਆ, ਦਾਣਾ ਕਿਤੇ ਨਹੀਂ ਗਿਆ ਹੈਗਾ, ਉਹਨਾਂ ਹੁਣ ਚੱਲ ਪੈਣਾ।
ਹਾਂ, ਚੱਲ ਪਣਾ ਹੁਣ ਤੂੰ, ਮੈਂ ਕੱਲ ਤੇ ਆਈ।
ਇੱਕ ਤਾਂ ਹੋ ਵੀ ਦਾਣਾ ਡੂੰਘਾ ਹੈ, ਉਹ ਗਲ ਗਿਆ, ਗਲਿਆ ਨਹੀਂ ਹੈਗਾ, ਦਾਣਾ ਠੀਕ ਤਾਂ ਉੱਪਰੇ ਪਿਆ ਤਾ।
ਹੂੰ ਹੂੰ।
ਤੈਨੂੰ ਦੇਖਦੇ ਜਾਈ ਨਾ ਪਰਸੋਂ ਤੱਕ ਨਾ ਤੈਨੂੰ ਸਾਰੀ ਦੇਖਣ ਲੱਗ ਜਾਏ ਤਾਂ ਆਪੇ ਕਹਿਣਾ ਵੀ ਆਹ ਲੱਗ ਗਈ ਨਵੀਂ ਜੰਮਣ ਲੱਗ ਗਈ।
ਫੇਰ ਤਾਂ ਨਹੀਂ ਸੁੱਕਦੀ, ਇੱਕ ਵਾਰ ਚੱਲ ਪਈ ਫਿਰ।
ਯਾਰ ਫੇਰ ਤਾਂ ਸੁੱਕਣੇ ਹੁਣ ਨਹੀਂ, ਸੁੱਕਣੇ ਵਾਲਾ ਕੰਮ ਹੈ ਹੀ ਨਹੀਂ ਉਹ, ਸਮਝਿਆ?
ਹੂੰ
ਜੇ ਇਹਦਾ ਕੋਈ ਨੁਕਸਾਨ ਹੋਵੇ ਉਹਨਾਂ ਨੂੰ ਉੱਪਰ ਲਿਖਿਆ ਹੋਊਗਾ ਜ਼ਰੂਰ ਵੀ ਐਂ ਐਂ ਕਰਕੇ ਭਾਈ।
ਹੂੰ। ਹਾਂ, ਨਹੀਂ ਜਿਹੜਾ ਚੌੜੇ ਪੱਤੇ ਚ ਇਹ ਵੀ ਤੇ ਆ ਜਾਂਦਾ
ਚੌੜੇ ਪੱਤੇ ਦਾ ਉਹਨਾਂ ਨੇ ਲਿਖਿਆ ਵਾ ਨਹੀਂ ਹੈਗਾ ਵੀ ਮਾਰਦੀ ਹੈ, ਗੁੱਲੀ ਡੰਡਾ ਹੀ ਲਿਖਿਆ ਵਾ, ਤੈ ਪਾਤੀ ਜਾਣੀ ਵਿੱਚ ਹੈ।
ਨਾ, ਦੂਈ ਆ ਜਿਹੜੀ। ਆ ਦੂਈ ਪਾਈ ਹੋਈ ਮੈਂ ਪੀਲੀ ਜੀ ਸਟੰਪ
ਉਹ ਪੀਲੀ ਕਿਹੜੀ ਪੀਲੀ ਸਟੰਪ ਚੌੜੇ ਪੱਤੇ ਨੂੰ ਨਹੀਂ ਮਾਰਦੀ, ਕਿ ਗੁੱਲੀ ਡੰਡੇ ਨੂੰ ਮਾਰਦੀ ਆ ਉਹ।
ਉਹ ਵੀ।
ਹਾਂ, ਜਾਣੀ ਉਹਦਾ ਕੁਦਰਤੀ ਵਿੱਚ ਹੋਇਆ ਪਤਾ ਜਿਹੜਾ ਮਰ ਗਿਆ, ਜੇ ਇਹ ਪੱਤੇ ਪੱਤੇ ਕੰਮ ਕਰਤਾ ਹੁਣ ਉਹਨੇ ਵੀ ਨਹੀਂ ਤੇ ਪੱਤੇ ਪੱਤੇ ਪਰ ਕਿਆ ਕਰਨਾ ਜਾਂ ਕਰੀ ਅਸੀਂ ਪਹਿਲਾਂ ਹੀ ਬੀਜੀ ਬੀਤੀ ਵੀ ਉਹਦਾ ਨਹੀਂ ਚੱਕਰ ਹੈਗਾ ਕੋਈ।
ਹਾਂ। ਹੂੰ ਹੂੰ। ਹਾਂ। ਅੱਛਾ
ਹਾਂ, ਜੇ ਇਹਨਾਂ ਮਾਰਨਾ ਹੁੰਦਾ ਫਿਰ ਇਹਨੇ ਜੰਮਣ ਨਹੀਂ ਤਾਂ ਹੈਗਾ ਸਰੋਂ ਨੇ, ਤੇਰੀ ਸਰੋਂ ਪੱਕੇ ਪੈ ਗਈ।
ਅੱਛਾ।
ਇਹ ਗਾਹਾਂ ਨੂੰ ਤਜਰਬਾ ਹੋ ਗਿਆ। ਹੋਰ ਬਾਈ ਅਸੀਂ ਹਫ਼ਤੇ ਤੱਕ ਦੱਸਾਂਗੇ ਚੰਗੀ ਬਲੌਗ ਬਣਾ ਕੇ, ਹਾਂ ਬਈ ਸਰੋਂ ਪਰ ਵੀ ਹੋ ਜੂਗੀ ਇਹ, ਬਾਕੀ ਲੱਗ ਜੂਗਾ ਪਤਾ।
ਤਜਰਬਾ ਹਾਲ ਦੀ ਘੜੀ ਦਾ ਤਜਰਬਾ ਠੀਕ ਆ। ਹਾਂ,
ਅਸੀਂ ਨਾ ਕੱਲ ਪਾਣੀ ਲਾਇਆ, ਹਲੇ ਪਤਾ ਵੀ ਕੁਛ ਨਹੀਂ ਹੈਗਾ, ਕਦੇ ਕੱਲ ਕੋਲੋਂ ਸੌਂ ਜਾਣੇ ਨੇ।
ਸਤਵੀਰ ਨੂੰ ਪਤਾ ਹੋਊਗਾ ਬਾਕੀ।
ਹੈਂ, ਠੀਕ ਹੈ ਕਰਦਾ
ਆਹ ਸਟੰਪ ਕਰੀ ਦੀ
ਕਹਿੰਦਾ ਸਰੋਂ ਪਰ ਸਟੰਪ ਕਰਤੀ, ਮਾਂ ਹਲੇ ਤਾਂ ਇਹਨੂੰ ਕੁਛ ਨਹੀਂ ਹੋਇਆ ਹੈਗਾ।
ਹੋਇਆ ਤਾਂ ਨਹੀਂ।
ਨਾ ਨਾ ਕੋਈ ਆ ਚੇਤੇ ਵੀ ਨਹੀਂ ਸਾਨੂੰ ਚਾਵਲੀ ਪਾਣੀ ਲੱਗੇ ਤੇ।
ਗੁੱਲੀ ਡੰਡਾ ਜਾਣਾ ਚਾਹੀਦਾ ਹੁਣ।
ਗੁੱਲੀ ਡੰਡਾ ਤਾਂ ਜੰਮਣਾ ਹੀ ਨਹੀਂ ਹੈਗਾ, ਤੂੰ ਜਾਣਾ ਕਹਿੰਦਾ ਦਿਖਦਾ ਤਾਂ ਹੈ ਨਹੀਂ ਕੋਈ ਟੱਕਰ ਨਾਲ।
ਹੂੰ। ਆ ਤਾਂ ਨਾ ਤਾਂ ਨਾ।
ਉਹ ਇਹਨਾਂ ਦੀ ਤਾਂ ਹੱਦ ਹੈ, ਇਹਦਾ ਪੀਲੇ ਲੱਗ ਗਏ ਹੁਣ, ਜਿਹੜੇ ਬੜੇ ਹੋ ਰਹੇ ਇੱਥੇ ਪੀਲੇ ਹੋਣ ਲੱਗ ਗਏ, ਇਹਨਾਂ ਨੇ ਮਰ ਜਾਣਾ ਆਪੇ।
ਹੂੰ ਹੂੰ।
ਇਹਨਾਂ ਕਿਹੜੇ
ਸਟੰਪ ਦਾ ਯਾਰ ਜੇ 24 ਘੰਟੇ ਤਾਂ ਕਰਦੇ ਆ, ਜੰਮਣ ਨਹੀਂ ਦਿੰਦੀ ਉਹ ਜਿਹੜੀ ਸਟੰਪ ਆ।
ਹਾਂ
ਨਹੀਂ, ਜਿਹੜੀ ਵਿੱਚ ਕਹਿੰਦੇ ਆ ਵੀ ਜੇ ਗੁੱਲੀ ਡੰਡਾ ਜੰਮ ਆਵੇ ਤਾਂ ਪਾਣੀ ਬਾਹ ਮਾਰਦੇ ਆ।
ਗੁੱਲੀ ਡੰਡੇ ਨੂੰ ਤਾਂ ਗੁੱਲੀ ਡੰਡੇ ਵਾਲੀ ਜਿਹੜੀ ਚੀਰਾ ਪਾਈ ਆ ਉਹਨੇ ਮਾਰਨਾ, ਸਟੰਪ ਨੇ ਥੋੜੀ ਮਾਰਨਾ।
ਸਟੰਪ ਆ ਜਿਹੜੀ ਗੁੱਲੀ ਡੰਡੇ ਸਟੰਪ ਹੀ ਰੋਕਦੀ ਆ।
ਜਾਣੀ
ਸਟੰਪ ਦਾ ਬਹੁਤ ਫਰਕ ਹੈ।
ਹੂੰ।
ਹਾਂ, ਜੇ ਕੱਲੀ ਸਟੰਪ ਕਰਦੇ ਗੁੱਲੀ ਡੰਡਾ ਉਹ ਵੀ ਜੰਮਣ ਦਿੰਦੀ ਛੇਤੀ ਛੇਤੀ।
ਅੱਛਾ।
ਹਾਂ
ਉਹਨੇ ਫਿਰ ਉਹ 24 ਜਿੱਕਣ ਆਪਾਂ ਕਹਿੰਦੇ ਨੇ 24 ਘੰਟਿਆਂ ਦੇ ਵਿੱਚ ਵਿੱਚ ਕਰਨੀ ਆ, ਉਹ ਕੰਮ ਆ ਫਿਰ ਉਹਦਾ।
ਹਾਂ, ਗੁੱਲੀ ਡੰਡਾ ਤੇਰੇ ਕਣਕ 'ਚ ਵੀ ਨਹੀਂ ਹੈਗਾ।
ਚੱਲ ਦੇਖੀ। ਹਾਂ, ਆਹ ਤਾਂ ਨਾ ਕਿ ਗੁੱਲੀ ਡੰਡਾ ਏ।
ਹੈਗਾ ਨਹੀਂ, ਧਾਨੇ ਹੈ ਤਾਂ ਧਾਨੇ ਆ, ਗੁੱਲੀ ਡੰਡਾ ਤਾਂ ਹੈ ਹੀ ਨਹੀਂ ਹੈ।
ਬਾਕੀ ਉਹ ਪ੍ਰਯੋਗ ਵੀ ਕਰ ਲਿਆ, ਇੱਧਰ ਨੂੰ ਵੜਦਾ ਤਾਂ ਪਾਣੀ ਆਦੇ।
ਉਹ ਇਹ ਤਾਂ ਵਧੀਆ ਰਹਿਣਾ, ਇਹ ਤਾਂ ਵਧੀਆ ਰਹਿਣਾ ਸਾਨੂੰ, ਠੀਕ ਹੈ ਵੀ ਤੇਰਾ ਗੁੱਲੀ ਡੰਡਾ ਤਾਂ ਸਾਡੇ ਇਲਾਕੇ 'ਚ ਮੁੱਕ ਜੂਗਾ ਅਗਲੀ।
ਹੈਂ? ਹੂੰ, ਦਿਖੂਗਾ ਨਹੀਂ।
ਦੇਖੋ ਨਹੀਂ ਜਿਹੜੇ ਹਿਸਾਬ ਨਾਲ ਸਪਰੇਅ ਹੋਈ ਹੈ।
ਹਾਂ ਹਾਂ, ਕਿੱਦਾਂ
ਹਾਂ, ਇਹਦਾ ਛੇੜ ਕੇ ਲੰਘਦੇ ਆ। ਹੈਂ,
ਸਿਮੀ ਜੰਮਿਆ ਹੀ ਕਣਕ ਉੱਥੇ ਰੋਤਾਂ
ਕਿੱਥੇ?
ਪਰਸੋਂ ਬੀਜੀ ਜਿਹੜੀ
ਬੀਜੀ ਤਾਂ ਪਰਸੋਂ,
ਚੌਥੇ ਕਿ ਪਰਸੋਂ ਤੂੰ ਹੀ ਛੱਡਿਆ ਹੀ
10 ਦਿਨ ਬਾਅਦ ਨਿਕਲੂਗੀ ਉਹ।
ਨਾ। ਉਹ
ਨਿਕਲੂ ਤਾਂ 10 ਦਿਨ ਬਾਅਦ, ਪਤਾ ਤਾਂ ਅੱਜ ਲੱਗ ਗਿਆ ਹੋਣਾ ਵੀ ਹਾਂ ਚੱਲ ਪਈ।
ਅਸਾਰ ਤਾਂ ਦੇਤੇ ਹੋਣੇ ਆ ਵੀ ਮੈਂ ਹੈਗੀ ਆ।
ਬੀਜ ਦਾ ਪਤਾ ਲੱਗ ਜਾਂਦਾ ਵੀ ਠੀਕ ਹੈ ਕਿ ਨਹੀਂ।
ਕੱਲ 24 ਘੰਟੇ ਹੋਏ ਬੀਜੀ ਨੂੰ,
ਕੱਲ 24 ਘੰਟੇ ਹੋਏ ਆ, ਆਹ ਪਰਸੋਂ ਦੀ ਗੱਲ ਹੈ।
ਅੱਜ 48 ਘੰਟੇ ਹੋਏ ਆ।
ਪਰਸੋਂ
10 ਦਿਨ ਤੱਕ ਨਿਕਲੂ ਐਨ।
ਮੌਸਮ ਠੰਡਾ ਹੋ ਗਿਆ ਨਾ ਹੁਣ।
ਹਾਂ,
ਹੁਣ ਮੌਸਮ ਗਰਮੈਸ਼ ਵਾਲਾ ਨਹੀਂ ਹੈਗਾ।
ਗਰਮੈਸ਼ ਵਾਲਾ ਨਹੀਂ।
ਧੁੱਪਾਂ 'ਚ ਵਧੀਆ ਨਿਕਲਦੀ ਹੈ, ਧੁੰਦ ਤਾਂ ਨਹੀਂ ਪੈਂਦੀ, ਪਰ ਮੌਸਮ ਹੈਗਾ ਠੰਡਾ।
ਹੂੰ, ਮੌਸਮ ਹੈ ਤਾਂ ਹੀ ਮੈਂ ਕੱਲ ਧੁੱਪ ਦੇਖ ਕੇ ਲਾ ਤੈਨੂੰ ਪਾਣੀ, ਮੈਂ ਗਾਹਾਂ ਗਾਹਾਂ ਫਿਰ ਧੁੱਪ ਨਹੀਂ ਨਿਕਲਣੀ ਹੈ।
ਉਹ ਵਧੀਆ ਨਹੀਂ, ਠੀਕ ਹੈ।
ਹਾਂ
ਹੁਣ ਸਾਨੂੰ ਇਹ ਹੈ ਵੀ ਜੇ ਪਾਣੀ ਅਸੀਂ ਲਾਉਂਦੇ ਆ ਤਾਂ ਇਹ ਨਹੀਂ ਹੈਗਾ ਵੀ ਅਸੀਂ ਸਪਰੇਅ ਕਰਨੀ ਹੈ ਗੁੱਲੀ ਡੰਡੇ ਦੀ।
ਹਾਂ
ਉਹ ਸਪਰੇਅ ਦੇ ਹੁੰਦਾ ਤਾਂ ਵੀ ਪਾਣੀ ਪਹਿਲਾਂ ਲਾ ਲਓ, ਸਪਰੇਅ ਅਸਰ ਕਰ ਜਾਊਗੀ, ਧੁੱਪਾਂ ਨਹੀਂ ਗਾਹਾਂ ਧੁੰਦ ਪੈਣ ਲੱਗ ਜਾਂਦੀ ਹੈ।
ਹਾਂ,
ਹੁਣ ਧੁੰਦ ਦਾ ਚੱਕਰ ਨਹੀਂ ਹੈਗਾ, ਉਹ ਗੁੱਲੀ ਡੰਡੇ ਦੀ ਸਪਰੇਅ ਹੋਈ ਵੀ ਹੈ।
ਹੋਈ ਪਈ ਆ।
ਉਹ ਸਾਰਿਆਂ ਨਾਲ ਤੇ ਵਧੀਆ ਚੀਜ਼ ਹੈ ਜਿਹੜੀ ਸੁੱਕ ਪੱਕੇ 'ਚ ਹੋ ਗਈ।
25 ਦਿਨ ਦੇ ਅੰਦਰ ਪਾਣੀ ਲਾ ਦੀ ਇਹਨੂੰ ਨਾ।
25 ਦਿਨ ਦੇ ਵਿੱਚ ਅੱਜ ਸਾਡੇ 4 ਨੂੰ ਬੀਜੀ ਦੀ, 15 ਦਿਨ ਹੋ ਗਏ ਬੀਜੀ ਨੂੰ। ਮੈਂ 5-4 ਦਿਨ ਵਿੱਚ ਲਾ ਦੇਣਾ।
22 ਦਿਨ ਦੀ ਨੂੰ ਬਬਲਾ ਤਾਂ 22 ਦਿਨ ਦੀ ਨੂੰ ਕਹਿੰਦੇ ਕਣਕ ਨੂੰ ਪਾਣੀ ਲਾ ਦੋ।
ਆਹ 22 ਦਿਨ ਦੀ ਵੀ ਲਾ ਲੈਂਦੇ।
ਬਾਈ ਦੀ ਤਾਂ ਫਿਰ ਉਹ ਚੱਲੀ
ਲਾ ਦੇ ਇਹਨੂੰ।
ਹੈ। ਮੈਂ ਤਾਂ ਕੱਲ੍ਹ ਹੀ ਬਣਾਈ ਦੀ, ਡੈਡੀ ਨੇ ਰੋਕਤਾ। ਮੈਂ ਅੱਧਾ ਤਾਂ ਭਰ ਗਿਆ ਯਾਰ, ਇਹਨੂੰ ਲਾ ਕੇ ਪਾਸੇ ਕਰ।
ਨਹੀਂ, ਕਿੰਨੇ ਦਿਨ ਦੀ ਹੋ ਗਈ? ਕੱਲ ਬੀਜੀ ਹੈ?
5 ਤਰੀਕ ਨੂੰ ਬੀਜੀ ਆ।
ਆਹ ਕਿੱਥੇ ਹੋ ਗਈ ਹਲੇ? 14 ਦਿਨ ਦੀ ਹੋਈ ਹੈ।
ਦਿਨ ਹੋ ਗਏ 16,
ਅੱਜ 21 ਹੋ ਗਈ,
15 ਦਾ ਥੱਲੇ 20 ਤੱਕੇ ਹੋ ਗਏ।
15 ਕੁ ਦਿਨ ਦੀ ਹੋਈ ਹੈ ਜੇ।
ਆਹੋ 15 ਹੀ ਹੋਇਆ।
16, 15 16 ਹੋ ਗਏ। ਤੁਹਾਡੀ ਕਿੰਨੇ ਦੀ ਹੋ ਗਈ ਫਿਰ? 17 ਦੀ।
17 ਦੀ।
ਫਿਰ ਮੇਰੀ 16 ਦੀ।
ਉਹ 5 ਦਿਨ ਤੱਕ ਲਾ ਦੇਣਾ, 22 ਦਿਨ ਦੀ ਹੋ ਜਾਣਾ ਉਹਨਾਂ ਨੇ।
ਮੇਰੀ 13 ਦੀ ਹੋ ਗਈ।
ਕਿਹੜੀ?
ਹਾਂ, 2 ਦਿਨ ਦਾ ਫਰਕ ਆ।
ਇਹ ਵਾਲੀ
ਹਾਂ, ਫਿਰ ਮੀਂਹ ਪਵਾ ਦੀਏ, ਸਾਰਿਆਂ ਦੇ ਹੀ ਲਾ ਦਿੰਦੇ ਆ।
ਪਵਾ ਦੇ, ਲਾ ਦੇ,
ਪਰ ਆਹ ਜਿਹੜੀ ਬੀਜੀ ਵੀ ਹੈ ਜਵੀ, ਇਹ ਕਿਆ ਕਰੂਗੀ?
ਮੀਂਹ ਹਲੇ
ਇਹ ਨਿਕਲ ਜਾਣੀ।
ਜਵੀ ਤਾਂ ਨਿਕਲੇ ਆਉਣੀ ਤੁਰਪੀ ਇਹ।
ਅੱਛਾ,
ਤੁਰ ਪਈ
ਐਤਵਾਰ ਦੀ ਬੀਜੀ ਵੀ ਇਹ।
ਸੰਡੇ ਦੀ। ਚੱਲ ਹੈ
ਸੁਹਾਗਾ ਨਹੀਂ ਮਾਰਿਆ ਤੈਂ ਵੀ।
ਗਿੱਲ ਬਹੁਤ ਸੀ, ਰੌਣੀ ਕਰਿਆ ਵਾ।
ਅੱਛਾ, ਉਹ ਗਿੱਲਾ ਤਾਂ ਬਹੁਤ ਰਹਿੰਦਾ ਨਾ ਇਹ ਰੂਟਾਵੀਟਰ ਦਾ, ਬਾਅਦ ਚ ਹਵਾ ਕੇ ਸੁੱਕਦਾ ਹੀ ਬਹੁਤ ਛੇਤੀ ਯਾਰ।
ਗਿੱਲਾ ਬਹੁਤ ਆ ਖੇਤ। ਇਹਨੇ ਪਤਾ ਕਿਆ ਸੀਨ ਤਾਂ ਇਹਦੇ, ਇਹ ਕਹਿੰਦਾ ਵਿੱਚ ਨੂੰ ਕਾਹਨੂੰ ਰਾਹ ਪਾਉਣਾ, ਉਹ ਕਰਮਜੀਤ ਨਹੀਂ ਲੱਗੇ ਬੀਜਣ।
ਹਾਂ,
ਚੱਲ ਇਹਨੇ ਫਿਰ ਉੱਥੀ ਨੂੰ ਬੀਜਤੀ ਬੀਜਣੀ ਤੇ ਨਾ।
ਹੁਣ ਮੈਂ ਉੱਥੇ ਬਾਸਮਤੀ ਵਾਲੇ ਬੀਜਿਆ ਕਣਕ ਦਾ, ਕਣਕ ਜੰਮ ਤਾਂ ਆਈ ਬਥੇਰੀ, ਪਰ ਮੂੰਹ ਜਿਹਾ ਹੀ ਲੱਗਦੀ ਹੋਰ ਤਰ੍ਹਾਂ ਖੇਤ ਫੁੱਲ ਮਾਂ ਜਿਹਾ ਪਿਆ ਉੱਕਣੇ।
ਹੂੰ ਹੂੰ ਅੱਛਾ, ਆਹੋ,
ਜਦ ਉਹਨੂੰ ਪਾਣੀ ਲੱਗਣਾ, ਉਹਨਾਂ ਜਿਹੀ ਮਰਜ਼ੀ ਕਰੋ ਗੇਰ ਲੈਣੀ ਜਦੇ।
ਪਾਣੀ ਪਾਣੀ ਲੱਗੇ ਤੇ ਅੱਗੇ
ਹਾਂ, ਪਾਣੀ ਲੱਗਣਾ ਉਹਨੂੰ ਭਰ ਕੇ ਉਹਨੂੰ ਛੇਤੀ ਛੇਤੀ ਬੱਤ ਨਹੀਂ ਆਉਣਾ।
ਪਾਣੀ ਲੱਗੇ ਤੇ ਚੱਲੂਗਾ। ਹੂੰ,
ਜਵੀ ਤਾਂ ਤੁਰ ਚੱਲ ਪਈ ਇਹ।
ਸੰਡੇ ਅੱਜ ਕਿੰਨੇ ਦਿਨ ਹੋ ਗਏ? 4।
ਬਾਕੀ ਇਹ ਜਦ ਤੱਕ ਤੂੰ ਤੁਰੇ ਪੈਂਦੀ ਹੈ।
ਹਾਂ।
ਤੁਰ ਪਈ ਜੀ, ਤੁਰ ਪਈ।
ਚੱਲ ਵੀ ਚੱਲ ਵੀ ਬਾਈ, ਧਰਤੀ ਹੈ ਬਾਈ, ਜਿਹੜਾ ਕੋਈ ਬੀਜ ਗੇਰਦੇ ਦੇਖਦਾ ਜੰਮਣਾ ਹੀ ਜੰਮਣਾ।
ਹੂੰ, ਉਹ ਉਧਰ ਜੰਮਣਾ ਹੀ ਜੰਮਣਾ ਉਹ।
ਹੈਂ?
ਹਾਂ,
ਜਵੀ ਦਾ ਜੇ ਆਪਾਂ ਪਾਣੀ ਦਾ ਭਰ ਕੇ ਛਿੱਟਾ ਲਾ ਦਈਏ ਤਾਂ ਵੀ ਜੰਮਿਆ ਆਊਗੀ।
ਜੰਮਿਆ ਹੋਊ। ਉਹਨੂੰ ਫਿਰ ਜਾਨਵਰ ਚੱਕਦੇ ਨੇ।
ਜੰਮਦੀ ਆ ਬਰਸੀਨ ਚ ਤਾਂ ਤੈਂ ਬਰਸੀਨ ਚ ਕੁਝ ਵੀ ਨਹੀਂ ਪਾਇਆ ਲੋ।
ਮੈਂ ਉਹ ਜਵੀ ਨਹੀਂ ਪਾਈ ਇਹਦੇ 'ਚ, ਬਾਕੀ ਤਾਂ ਸਾਰਾ ਕੁਝ ਪਾਇਆ ਵਾ।
ਅੱਛਾ, ਮੈਂ ਲੋਕਾਂ ਨੂੰ ਔਖੀ ਹੁੰਦੀ ਉਹ ਸਾਗ ਤੋੜਨ ਜਾਣਾ ਪੈਂਦਾ ਹੈ।
ਦੋਈ ਪਾਈ।
ਸਾਗ ਦੀ ਤੜਾਈ ਬਹੁਤ ਹੈ ਯਾਰ। ਹੁਣ ਦੇਖ ਅਸੀਂ ਸਾਗ ਬਣਾਉਂਦੇ ਆ, ਮੈਂ ਕਹਿੰਦਾ 10 ਦਿਨ ਬਾਅਦ ਵਾਰੀ ਆਉਂਦੀ ਮੁੜ ਕੇ ਸਾਗ ਦੀ।
ਹਾਂ,
ਪਹਿਲਾਂ 4 ਦਿਨ ਤੋਂ ਹੋਈ ਨਹੀਂ ਮੁੱਕਦਾ ਬਣਿਆ ਹੋਇਆ, ਨਾਲੇ ਕਿੰਨਾ ਖਾਣੇ ਵਾਲੇ ਆ। ਇਹ ਤਾਂ ਸਾਡੇ ਤਾਂ ਲਾਈਨ ਹੀ ਲੱਗੀ ਵੀ ਹੈ।
ਇੱਥੇ ਰਹਿ ਕੇ ਪੁੱਛਦਾ ਮੇਰੇ ਸਾਗ ਹੀ ਦੇ ਹੋਗਾ ਗਾਂ।
ਨਹੀਂ, ਤੂੰ ਹੋਰ ਦੇਖ, ਇੱਕ ਹੋਰ ਦੇਖ ਵੀ ਇੱਧਰ ਜ਼ਿਮੀਦਾਰ ਬਾਹਰ ਜਿਹੜੇ ਇੱਧਰਲੇ ਪਾਸੇ ਨੇ, ਹੁਣ ਪਿੰਡ ਦੇ ਪਰਲੇ ਪਾਸੇ ਹੀ ਬਹੁਤ ਲੱਗਿਆ ਵਾ, ਉਹ ਪਿੰਡ ਦੇ ਪਰਲੇ ਪਾਸੇ ਤੇ ਇੱਧਰ ਨੂੰ ਸਾਗ ਤੋੜਨ ਆਉਣਾ।
ਚਲੋ। ਹਾਂ ਹਾਂ, ਕਹਿੰਦਾ ਸਾਗ ਕੀ ਦੇ ਮੈਂ ਇੱਥੇ ਤਾਂ ਹੈ ਨਹੀਂ, ਗਾਹਾਂ ਦੇਖੋ ਕਿਤੇ।
ਗਾਹਾਂ ਤਾਂ ਟੱਪਰ ਹੀ ਆ ਬਾਈ।
ਗਾਹਾਂ ਜੱਗੇ ਰਾਂ ਦੇ ਆ ਇੱਕ ਉਰੇ, ਬਹੁਤ ਲੜਾਈ ਆ ਉੱਥੇ।
ਜਿਹੜਾ ਜੱਗੇ ਰਾਂ ਦੇ ਆ, ਜੱਗੇ ਰਾਂ ਦੇ ਆ ਸੜਕ ਦੇ ਨਾਲ ਹੈ।
ਹਾਂ
ਉਹ ਅਗਲਾ ਤੋੜਨ ਤਾਂ ਲੱਗ ਜਾਂਦਾ, ਉਹ ਪਰ ਮਿੱਟੀ ਉਂਗਲ ਉਂਗਲ ਚੜੀ ਪਈ ਹੈ ਸੜਕ ਦੇ ਨਾਲ ਗਿਆ ਜਿਹੜਾ ਭੁੱਬੜ ਉੱਥੇ ਬਣਦੀ, ਟਰੈਕਟਰਾਂ ਦੀ ਜਾਂਦੇ ਆਵਾਜਾਈ ਬਹੁਤ ਆ ਬਜਾਈ ਕਰਕੇ।
ਹਾਂ, ਜਿਹੜਾ ਸੜਕ ਨਾਲ ਕਿਆਰਾ। ਹੂੰ ਹੂੰ, ਆਵਾਜਾਈ। ਹਾਂ
ਜਾਨੂੰ ਹੋਰ ਪਾਸੇ ਮੁੱਕਣਾ, ਜਾਨੂੰ ਮੇਰਾ ਤਿਆਰ ਹੋ ਜਾਣਾ।
ਹੈਂ, ਜਾਨੂੰ ਡਾਮ ਦਾ ਟੁੱਟ ਲੈਣਾ ਖਾ ਕੇ
ਹਾਂ, ਜਾਨੂ ਹੋ ਜਾਣਾ ਤੇਰਾ,
ਹਾਂ,
ਸਾਗ ਦਾ।
ਜਾਨੂ ਹੋ ਜਾਣਾ ਤੇ ਵੀਰ ਵੀ ਸਾਗੇ ਖਾਈ ਜਾਂਦੇ ਆ।
ਆ
ਰੇ ਪਾ ਦਵਾਂ ਇਹਦੇ 'ਚ?
ਹੈ ਪਾ ਦੇ
ਜਨ ਹੈ ਰੇ ਪਾ ਦੇ ਹੁਣ।
ਰੇ ਪਾ ਦਵਾਂ ਕਿ
ਜਿਹੜਾ ਡਾਇਆ ਪਾਤਾ
ਬਰੀਕ ਬਰੀਕ ਜੀ।
ਸਪਰੇਅ ਕਰ ਦਈਏ?
ਤਾ
ਉਹ ਦੂਆ ਪਾਈ।
ਕਿ ਸਪਰੇਅ ਕਰ ਦਈਏ?
ਮੈਂ ਡਾਇਆ ਪਾਤਾ।
ਨਹੀਂ ਨਹੀਂ, ਤੈਨੂੰ ਮੈਂ ਦੱਸਦਾ, ਉਹ ਮੈਂ ਨਾ ਡਲੇ ਭੰਨ ਕੇ ਪਾਤਾ, ਉਹਦਾ ਬੂਰਾ ਜਿਹਾ ਬਣ ਗਿਆ, ਉਹ ਉੱਪਰੇ ਖੜ ਗਿਆ, ਫੂਕਤੀ ਹੋਰ ਕਿਤੇ ਕਿਤੇ।
ਡਾਇਆ ਪਾਇਆ। ਹਾਂ, ਪੱਤਿਆਂ ਪਰ।
ਨਹੀਂ, ਕਿਹੜੇ ਟਾਈਮ ਪਾਇਆ ਤਾ?
ਸ਼ਾਮ ਤੇ ਟਾਈਮ,
ਮੈਂ ਇਹ ਟਾਈਮ
ਆ ਟਾਈਮ ਤਾਂ ਸੂਬੇ ਸਾਡਾ ਪੱਤੇ ਖੜੇ ਸਾਰੇ ਸੁੱਕੇ ਪਰ।
ਉਹ ਡਲੇ ਤੇ ਮੈਂ ਭੰਨਤਾ, ਉਹ ਦਾਣੇ ਤਾਂ ਰਹੇ ਨਹੀਂ, ਪਾਊਡਰ ਜੀ ਬਣ ਗਿਆ ਸਾਲਾ।
ਫਿਰ ਰੱਸੀ ਘੁਮਾ ਦੇ ਉੱਪਰ,
ਇਹ ਟਾਈਮ ਪਾ ਦੇਵੇ, ਇਹ ਟਾਈਮ ਪਾ।
ਹੂੰ,
ਝਿੰਗ ਜੀ ਲੈ ਕੇ ਫੇਰ ਦੇ ਉੱਪਰ ਉਧਰ ਜੂ।
ਮੈਂ ਹੁਣ ਕਿਆ ਭਾਈ, ਹੁਣ ਤਾਂ ਸੁੱਕ ਗਿਆ।
ਉਹ ਲੋੜ ਹੀ ਨਹੀਂ ਹੈਗੀ, ਯੂਰੀਆ ਪਾ ਦੇ ਤੂੰ ਸਿੱਧਾ ਹੀ।
ਹਾਂ, ਯੂਰੀਆ ਪਾ ਦੇ, ਇਹਦੇ ਪੱਤਾ ਵੀ ਛੋਟਾ ਏ।
ਮਾੜਾ ਜਿਹਾ ਪੱਤਾ ਇਹਦਾ ਬਣਿਆ।
ਹੂੰ,
ਬਰਸੀਨ ਬਹੁਤ ਕੰਮ ਤੇ ਜੰਮੇ ਜਿੰਨੇ ਵੀ ਸਾਰਿਆਂ ਦੇ ਸੈੱਟ।
ਹਾਂ, ਨਾ ਇਹਦਾ ਹਰੇਕ ਸਾਲ ਇੱਕਣਾ ਜੰਮਦਾ।
ਵੈਸੇ ਮੌਸਮ ਹੀ ਵਧੀਆ, ਮੌਸਮ ਦੇ ਹਿਸਾਬ ਨਾਲ ਗਰਮਾਇਸ਼ ਜਿਹੜੇ ਬਹੁਤ ਛੇਤੀ ਜੰਮੇ
ਹੂੰ,
ਹਾਂ,
ਬਰਸੀਨ।
ਪਿਛਲੀ ਵਾਰ ਡੈਡੀ ਨੇ ਜਵੀ ਇੰਨੀ ਪਾਤੀ, ਇੱਕੇ ਵਾਰ ਵੱਢ ਹੋਈ ਆ ਗਿੱਲੀ ਸੁੱਕੀ ਜੀ, ਫਿਰ ਤਾਂ ਪਿੱਛੇ ਤੱਗੀਆਂ ਪੈ ਗਈਆਂ।
ਤੁਹਾਡੇ ਪਾਸ ਡੰਗਰ ਜ਼ਿਆਦਾ, ਸਾਡੇ ਵਰਗਿਆਂ ਕੋਲ 8 ਵਜੇ ਠੀਕ ਹੈ।
ਹੈਂ,
ਮੈਂ ਕਿਹਾ ਤੇਰੇ ਕੋਲ ਪੰਜ ਛੇ ਮੈਸਾਂ, ਤੇਰੇ ਕੋਲ ਕੱਖ ਖੜਨੇ ਚਾਹੀਦੇ ਜਾਂ ਵੱਢਣੀ ਹੋਣੀ ਹੈਗੀ ਤਾਂ ਆ ਵੱਢੀ ਪਈ ਪੰਡ ਆ।
ਉਹ ਗਲ ਗਈ ਗਿਰ ਕੇ। ਲੈ ਹਾਂ,
ਦੇਖਦੇ ਹੁਣ ਦੋ ਜਣ ਦੇਖੀ ਜਾਂਦੇ ਵੀ ਕੌਣ ਚੱਕੂਗਾ। ਆ ਬਾਈ ਸ਼ਾਮ ਤੱਕ ਨਹੀਂ ਰੁੜ ਜਾਣੀ ਹੈ।
ਚੱਕ ਲੈਣੀ ਪੰਡ, ਹੋਰ ਵੱਢਣੀ ਆ ਸਟਾਕ ਹੈ।
ਲੈ ਆਹ ਦਮ ਟੁੱਟ ਗਿਆ, ਦਮ ਟੁੱਟ ਗਿਆ।
ਮੈਂ ਕਿਹਾ ਵੱਢ ਹੁੰਦੀ ਅੱਧਾ ਕਿਆਰਾ ਜਾਂ ਇੰਨਾ ਵੱਢ ਹੁੰਦਾ ਤਿੰਨ ਮੰਜੇ
ਲੈ
ਰਾਤ ਲਾ,
ਤਾਂ ਦੋ ਥੱਬੇ ਹੁੰਨੇ ਆ।
ਦਾਤ ਲਿਆਓ
ਹੈ
ਰਾਤ ਕਰਾ।
ਨਾਲੇ ਛੇਤੀ ਉੱਠੂਗਾ। ਹਾਂ
ਦਾਤ ਉਹੀ ਗੱਲ ਹੋ ਜਾਣੀ, ਹੁਣ ਨੌ ਕਾਹਨੂੰ ਲੈਣਾ ਵੀ ਪੰਡ ਲਿਆਇਆ ਅੱਧਾ ਕਿਆਰਾ ਕਿੱਲੇ ਕਿਆਰਾ ਸੁੱਕਣਾ ਪਾਇਆ ਆ।
ਅੱਛਾ, ਨਹੀਂ ਪਿਛਲੀ ਵਾਰ ਛੇਤੀ ਹੋ ਜਾਂਦੀ ਹੈ।
ਦਾਤ ਅੰਦਰ ਪਿਆ ਏ, ਕਹਿਣਾ ਬਾਈ ਦਾਤ ਨਾ ਦੇ ਕਰੋ ਸਾਡੇ ਮੁੰਡੇ ਨੂੰ।
ਹਾਂ, ਦਾਤ ਗੱਲ ਬਰਕਤ ਨਹੀਂ ਹੈਗੀ। ਮੈਂ ਕਦੇ ਵੱਢਿਆ ਹੀ ਨਹੀਂ ਹੈਗਾ, ਕਦੇ ਵੀ ਨਹੀਂ।
ਹਾਂ
ਵੀ ਇੱਕ ਤਾਂ ਉਹਨਾਂ ਵਢਾਈ ਹੋਰ ਤਰ੍ਹਾਂ ਦੀ ਕਰਦਾ ਸਾਡੇ ਪਾਸ, ਜੇ ਚੱਲ ਹੱਥ ਦਾ ਟਿਕ ਜੂਗਾ, 2 ਦਿਨ ਬਾਅਦ ਟਿਕ ਜੂਗਾ।
ਹੂੰ, ਨਾ ਦਾਤ ਨਾਲ ਅਸੀਂ ਵੱਢਦੇ ਤਾਂ ਹੈਗੇ ਆ ਮਾੜਾ।
ਵੀ ਮੈਂ ਤਾਂ ਦਾਤੀ ਕਦੇ ਵੱਢਣਾ, ਦਾਤੀ ਗੱਲ ਤਾਂ ਥੋੜੀ ਜਗ੍ਹਾ 2 ਮਿੰਟ ਜਿੰਨੀ ਵੱਢ ਲਾ, ਪੰਡ ਚੱਕ ਨਹੀਂ ਹੁੰਦੀ ਹੈਗੀ।
ਅੱਛਾ, ਹੂੰ,
ਦਾਤ ਗੱਲ ਦੁੱਗਣਾ ਵੱਢਣਾ, ਖਿਲਾਰਾ ਹੀ ਬਹੁਤ ਹੁੰਦਾ, ਬਰਕਤ ਜੀ ਨਹੀਂ ਰਹਿੰਦੀ ਹੈਗੀ।
ਹਾਂ,
ਪਰ ਉੱਠਦਾ ਬਹੁਤ ਛੇਤੀ ਆ ਉਹਦੇ ਦਾਤ ਕਰਕੇ, ਉਹ ਵੱਢ ਉੱਚਾ ਹੋ ਜਾਂਦਾ ਥੋੜਾ, ਦਾਤੀ ਥੋੜਾ ਥੱਲੇ ਤੇ ਵੱਢ ਹੋ ਜਾਂਦਾ।
ਉੱਚਾ ਸਿਰ ਜਿਹਾ ਹੀ ਵੱਢ ਹੁੰਦਾ। ਹੂੰ,
ਵੀ ਜਿਹੜੀ ਦੁਬਾਰੇ ਫੁੱਟ ਜੀ ਹੁੰਦੀ ਉਹ ਛੱਡ ਹੋ ਜਾਂਦੀ ਹੈ ਦਾਤ ਗੱਲ, ਉਹੀ ਚੱਲ ਪੈਂਦੀ ਦੁਬਾਰੇ।
ਛੱਡ ਹੋ ਜਾਂਦੇ। ਹਾਂ, ਉਹੀ ਚੱਲ ਪਾਉਂਦੀ, ਦਾਤੀ ਵੱਢਦੀ ਰਗੜ ਕੇ।
ਅਸੀਂ ਉਹ ਰਗੜ ਕੇ ਚਾਹੇ ਉੱਚਾ ਰੱਖ ਲੈ ਫਿਰ ਵੀ ਹੈ।
ਆ ਮੱਖਣ ਕਾ ਬਹੁਤ ਟਾਈਮ ਲੈਂਦਾ ਨਾ।
ਹੈਂ,
ਮੱਖਣ ਕਾ ਜਿਹੜਾ ਬੀਜਿਆ ਪਿਆ ਇਹਨਾਂ ਨੇ,
ਇਹ ਟਾਈਮ ਬਹੁਤ ਲੈਂਦਾ ਹੈ, ਪਤਾ ਨਹੀਂ ਇਹ ਵੀ ਖਰਾਬ ਜਿਹਾ ਹੀ ਚੱਲਿਆ ਹੋਇਆ। ਪਿਛਲੇ ਸਾਲ ਵੀ ਇਹਨਾਂ ਨੇ ਉਹਨਾਂ ਹੋਇਆ ਨਹੀਂ ਹੈਗਾ, ਉਹਦੇ ਪਹਿਲਾਂ ਬਹੁਤ ਹੋਇਆ ਦਾ। ਹੁਣ ਤਾਂ ਪਿੱਛੇ ਵੀ ਫੁੱਟ ਕੁ ਵਧਿਆ ਦਾ ਇਹ।
ਮੈਂ ਕਹਿੰਦਾ ਇੱਕ ਅੱਧਾ ਬੀਜਿਆ ਪਿਆ ਇਹਨਾਂ ਨੇ ਵੋਟਾਂ ਨਾਲ ਤੇ ਪਹਿਲਾਂ ਦਾ ਬੀਜਿਆ ਪਿਆ।
ਹਾਂ,
ਉਹ ਉਹਦੇ ਮਸ਼ੀਨ ਵਾਲੇ
ਇਹ ਵੀ ਗਰਾਹੀ ਕਰਦੇ ਫਿਰਦੇ ਹੁਣ।
ਗਰਾਈ ਕਰਦੇ ਫਿਰਦੇ ਆ ਇਹ। ਉਹ ਗਰਾਈ ਗਰਾਈ।
ਗਰਾਹੀ ਦਾ ਢੰਗ ਹੈ ਇਹਨੂੰ ਹੈ ਬਈ, ਇਹਨੂੰ ਦੇਖ ਗਰਾਹੀ ਦਾ ਢੰਗ ਹੈ ਇਹਨੂੰ।
ਹਾਂ ਹਾਂ
ਇਹ ਨਾ ਆ ਗਿਆ, ਮੈਨੂੰ ਕਹਿੰਦਾ ਯਾਰ ਪੈਸੇ ਪਾ ਉਹਦੇ।
ਹੂੰ
ਮੈਂ ਕਿਹਾ ਮੈਂ ਤੈਨੂੰ ਕੱਦਾ ਪੁੱਛਦਾ ਫਿਰ ਤਾਂ ਤੂੰ ਦੱਸਦਾ ਹੀ ਨਹੀਂ ਹੈਗਾ।
ਹੂੰ
ਮੈਂ ਕਿਹਾ ਕਿੰਨੇ ਪਾਉਣੇ? ਕਹਿੰਦਾ 3000।
ਹੂੰ
ਮੈਂ ਨਹੀਂ ਘੱਟ ਵੱਧ ਕਰੇ, ਮੈਂ ਕਣਕ ਨਾਸ ਵੱਜਿਆ ਤਾਂ ਬਹੁਤ ਚੱਲ ਟਿਕੀ ਚੱਕਤੀ ਇਹਨਾਂ ਨੇ।
ਹਾਂ
ਮੈਂ ਉਹਨੂੰ 3000 ਪਾਤਾ।
ਹਾਂ ਹਾਂ
ਫੇਰ ਆ ਵੜਾ ਲਈ ਖੱਤੀ ਅੱਧਾ ਵੀਘਾ ਤੋਂ ਉਦੋਂ ਮੋਟਰਸਾਈਕਲ ਘਰ ਮੂਹਰੇ ਖੜਾਇਆ, ਹਾਕਾ ਮਾਰੇ।
ਹਾਂ
ਮੈਂ ਹਾਂ ਕਸਰਾ ਕੋਈ?
ਹਾਂ
ਕਹਿੰਦਾ ਹਾਂ ਖੱਤੀ ਜੀ ਦੇ ਕਹਿੰਦੇ ਪੈਸੇ। ਮੈਂ ਉਹ ਇੰਨੀ ਕੁ ਤਾਂ ਉਹ ਹੁੰਦੇ ਜੇ ਵੱਢ ਦਿੰਦੇ ਆ।
ਹਾਂ
ਵੀ ਮੈਂ ਤਾਂ ਪਹਿਲੀ ਦਿਨ ਘੱਟ ਵੱਧ ਕਰਿਆ ਹੈਗਾ ਜੀ 200 ਉਹਦੇ ਛਡਾ ਦੇ ਤਾਂ ਕਿੰਨਾ ਬਣਿਆ? 300 ਰੁਪਇਆ ਬਣਨਾ ਜੇ 3000 ਦੇ ਹਿਸਾਬ ਨੂੰ।
ਹਾਂ।
ਹਾਂ, ਉਹਨੂੰ ਮੈਂ ਕਿਹਾ ਦੱਸ ਫਿਰ ਹੁਣ ਕਿੰਨੇ ਪਾ ਦੇਵਾਂ? ਕਹਿੰਦਾ 500 ਪਾ ਦੇ। ਮੈਂ ਤਾਂ 4500 ਰੁਪਏ ਜਿਹੜੀ ਵਢਾਈ। ਮੈਂ ਬਾਸਮਤੀ ਤਾਂ ਖੜੀ ਉਹ ਵੱਢੀ ਐ ਕਿ ਗਰੀਬ ਵੱਢੀ ਐ ਹੈ ਬਸ ਉਹ ਤਾਂ ਘੱਟ ਤਕਲੀਫ ਉਹ ਵੀ ਪੂਰੀ ਜ਼ਿਆਦਾ ਦੀ ਵਿੱਚ ਤਾਂ ਵਰਗੇ ਵਰਗੇ ਬਹੁਤ ਘਾਟਾ ਪੈ ਗਿਆ।
ਆਓ ਫਿਰ। ਹਾਂ,
ਮੈਂ ਗਏ ਗਏ ਮੈਂ ਤੁਸੀਂ ਨਾ ਜਾਇਓ, ਮੈਂ ਕਵਰ ਕਰਤਾ ਜਗ੍ਹਾ ਬੜਾ 300 ਰੁਪਇਆ ਪਾਇਆ ਫਿਰ ਉਹਨੂੰ।
ਕਿ ਪਲਾਟ ਤਾਂ ਉਹ। ਅੱਛਾ, ਪੰਜ।
ਹਾਂ, ਮੈਂ ਕਿਹਾ ਲੈ ਜਾ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਵੀ ਜਦ ਦੱਸ ਦੇ, ਫਿਰ ਤਾਂ ਪੂਰੀ ਲੈ ਕਹਿੰਦੇ ਜਿੱਦਾਂ ਵੱਢੇ ਗਿਆ। ਮੈਂ ਦੱਸ ਦੇ ਯਾਰ ਪੈਸੇ ਜਿਹੜੇ ਹੈਗੇ ਨਿਬੜਦੇ ਹੀ ਚੰਗਾ ਵੀ।
ਹਾਂ ਹਾਂ, ਹੋਰ ਹੋਰ
ਚੱਲ ਵਧੀਆ ਹੁਣ ਕਰਦੇ ਫਿਰਦੇ ਗਰਾਈ।
ਇਹ ਤਾਂ ਆਪਣਾ ਐਂ ਚੱਲੀ ਜਾਣੀ। ਕਣਕ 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 ਵੱਢਦੇ ਤੱਕ ਚੱਲੀ ਜਾਣਾ ਕੰਮ ਇਹ।
ਥੋੜਾ ਕੰਮ ਕਰ ਗਈ ਮਸ਼ੀਨ, ਉਹ ਵੀ ਖੜੀ ਹੋ ਗਈ, ਚੱਲੀ ਵਾਲਾ ਕੰਮ।
ਐਤਕੀ ਇਕੱਲੀ ਮਸ਼ੀਨ ਦਾ ਕੰਮ ਨਹੀਂ ਦਾ,
ਕੱਲੀ ਦਾ ਕੰਮ ਇਹਦਾ ਸਾਰੀ ਜੀਰੀ ਗਰੀਬੀ ਦੀ, ਟਾਈਮ ਲੱਗਦਾ ਤਾਂ ਬਹੁਤ।
ਗਰੀਬੀ ਕਰਕੇ।
ਕਿੰਨੇ?
ਮੈਂ ਕਹਿੰਦਾ 6 ਕਿੱਲਿਆਂ ਦੀ ਐਵਰੇਜ ਮਸੀਂ ਆਉਂਦੀ ਹੁੰਦੀ।
6 ਕਿੱਲੇ ਦੇ ਮਸਾਂ ਐਵਰੇਜ ਆਉਂਦੀ
6 ਦੀ ਤਿੰਨ ਤੇਰੇ ਵੱਢੇ ਉਦਣ ਜਿੱਕਣਾ ਲਾਲਾ ਸਾਹਿਬ, ਤਿੰਨ ਦੇ ਉੱਤੇ ਤੇ ਹੋਰ ਦੇ ਵੱਢਤੇ ਹੋਣਗੇ।
ਹੂੰ।
ਯਾਰ ਸਾਹਿਬ ਦੇ ਏਕੜ ਪਹਿਲਾਂ ਦੇ
ਹਾਂ,
6 ਕਿੱਲੇ,
ਏਕੜ ਤੇ 6 ਦੀ ਕਿੱਲਿਆਂ ਦੀ ਐਵਰੇਜ ਆਈ,
6 ਦੀ ਐਵਰੇਜ ਤੀ।
6 ਕਿੱਲਿਆਂ ਦੀ ਐਵਰੇਜ ਤੀ।
ਨਹੀਂ ਦੁੱਗਣਾ ਵੱਢੀ ਜਾਂਦੀ ਸੀ ਮਸ਼ੀਨ
ਹਾਂ।
ਹੂੰ,
ਵੀ ਖੜੀ ਦਾ ਗਿਰੀ ਹੋਈ ਦਾ ਜੀ ਤੇ ਫਰਕ ਤਾਂ ਬਹੁਤ ਨਵਾਂ ਨਵਾਂ।
ਫਰਕ ਆ ਕਿੱਥੇ ਉਹਨੂੰ ਦਮਾ ਦਮ ਖੜੀ ਦਾ, ਕਿੱਥੇ ਸਾਰਾ ਕੁਝ ਵਿੱਚ ਨੂੰ ਲੰਘਣਾ।
ਹਾਂ ਵੀ ਇੱਕਣਾ ਬਾਕੀ ਚੜੀ ਆ ਵਿੱਚ ਗੰਨਾ ਗੁੰਨਾ ਲੱਗਦਾ ਵਾ, ਸਾਰਾ ਕੁਝ ਲੱਦਿਆ ਵਾ।
ਇਹ ਕਹਿ ਲਿਆ, ਇਹ ਚਰੀ ਆ, ਸੀਪੇ ਰਹੀ ਹੈ,
ਇਹ ਵੀ ਖੇਤੇ ਵਿਹਲਾ ਕਰਕੇ ਲੱਦੇ ਵਾ।
ਲੋਹੇ ਲਾਇਆ ਪਿਆ
ਇਹ ਆ ਲੋਹ ਲਾ ਲੈ, ਲੈ ਕਿੰਨੀ ਕੁ ਚੜਾਈ ਆ। ਇਹ ਬੈਕ ਪਾ ਲਿਆ ਲੈ,
ਇਹ ਨਿਕਲੀ ਚੜਾਈ ਉਹ ਰੇੜਾ ਇਹ ਸਹੀ ਹੋਊਗਾ।
ਦੇਖ ਲੈ। ਰੇੜਾ ਤਾਂ ਹੈਗਾ, ਇਹਨੂੰ ਮਤਲਬ ਰੱਸਾ ਨਹੀਂ ਪਾਇਆ ਪਾਉਣਾ ਉਹਨਾਂ ਨੂੰ, ਰੱਸਾ ਨਹੀਂ ਪਾਇਆ ਵਾ।
ਹੈ, ਲੋਹੇ ਲਾ ਲਿਆ ਘੋੜੀ।
ਪੁਰਾਣੇ ਡਰਾਈਵਰ ਆ ਬਾਈ,
ਹਾਂ, ਰਿਸਕ ਨਹੀਂ ਲੈਂਦੇ ਹੈ, ਰਿਸਕ ਚਾਹੀਦਾ ਵੀ ਨਹੀਂ ਲੈਣਾ।
ਰਿਸਕ ਨਹੀਂ ਲੈਂਦਾ ਹੈਗਾ, ਕਿਆ ਪਤਾ ਮੁੜ ਜਾਵੇ ਚੜਾਈ ਪਰੇ ਗੱਡੀ।
ਹਾਂ, ਇਹ ਤਾਂ ਹੈ।
ਦੇਖਿਆ ਨੀ ਉਹ ਤੇਰਾ ਇੱਕ ਐਂਟਰ ਜਿਹਾ ਟਰੈਕਟਰ ਚਲਾਉਂਦਾ ਤਾ, ਉਹ ਖੜਾ ਜਿਹਾ ਹੋਇਆ ਚੱਲਿਆ, ਉਹਨਾਂ ਬ੍ਰੇਕ ਜਿਹਾ ਲਾਏ, ਕਰਦੇ ਰਹੇ ਨਹਿਰ 'ਚ ਗੇਰ ਲਿਆ ਜਾ ਕੇ, ਆਪ ਛਾਲ ਮਾਰ ਕੇ ਉੱਪਰ ਵਿੱਚ ਜਾ ਕਰ ਗਈ।
ਹਾਂ, ਪਿੱਛੇ ਮੂਹਰੇ ਤੇ ਵੱਜ ਕੇ ਪਿੱਛੇ ਜਾ ਗਿਰ ਗਈ।
ਠੀਕ ਆ।
ਇੱਕਣ ਹੋ ਜਾਂਦਾ, ਇਹਦੇ ਨਾਲ ਤਾਂ ਪਹਿਲੇ ਹੀ ਆਪਣਾ ਤਸੱਲੀ ਕੇ ਚਲੋ 1-2 ਮਿੰਟੇ ਵੱਧ ਲੱਗ ਜੂਗੇ।
ਮਸ਼ੀਨ ਵਾਲੀ ਵਾਂਗੂ ਕਣਕ ਸੁਪਰ ਸੀਡਰ ਵਾਲੀ ਮੂੰਹ ਨਹੀਂ ਲੱਗਦੀ ਹੈ ਨਾ।
ਬਸ ਲੱਗਣ ਲੱਗ ਜਾਣੀ ਜਦ ਤੇ ਪਾਣੀ ਲੱਗ ਜਾਣਾ ਸਾਰੇ ਨੂੰ।
ਸਤਵੀਰ, ਉਹ ਬੀਜੀ ਜਿਹੜੀ ਮੈਂ ਚਰੀ ਵਾਲੇ ਚ ਉਹ ਦੇਖੀ ਇੱਕਣਾ ਖੜੀ ਆ, ਲੱਗਦੀ ਤਾਂ ਹੈਗੀ ਮੂੰਹ, ਇਹ ਪਰਾਲੀ ਪਰੂਲੀ ਕਰਕੇ ਹੋਰ ਤਰ੍ਹਾਂ ਹੀ ਲੱਗੀ ਜਾਂਦੀ ਆ।
ਨਾ ਨਾ, ਤਾਂ ਪਰਾਲੀ ਨਹੀਂ ਉਰੇ ਹੈਗੀ, ਉਰੇ ਕਿਹੜੀ ਪਰਾਲੀ ਹੈ?
ਆ ਤਾਂ ਲੱਗ ਗਏ ਸਾਈਡ ਦੇਖਣਾ।
ਇੱਕ ਤਾਂ ਜੇ ਮਸ਼ੀਨ ਵਾਲੀ ਤਾਂ ਬਰਾਬਰ ਨਿਕਲਦੀ ਕਣਕ।
ਸਿਆੜ ਤਾਂ ਚਮਕਦੇ ਬਥੇਰੇ।
ਹਾਂ, ਮੈਂ ਸਰਬਜੀਤ ਨਾਲ ਦੇਖਿਆ ਉੱਥੇ।
ਇੱਕ ਮਸ਼ੀਨ ਤੇ ਅਸੀਂ ਹੋਰ ਵੀ ਦੇਖਿਆ ਸਾਰਾ ਤਜਰਬਾ, ਹੁਣ ਆਹ ਤੇਰਾ ਲਾਈਨ ਦੇ ਵਿੱਚ ਦਾਣਾ ਦਿਖਾ ਦੇ, ਕੋਈ ਇੱਕ ਉਂਗਲ ਵੀ ਇੱਧਰ ਉੱਧਰ ਹੋਵੇ, ਸਿੱਧੇ ਲਾਈਨ 'ਚ ਖੜੇ ਆ।
ਹਾਂ।
ਮਸ਼ੀਨ ਦੇ ਤਿੰਨ ਉਂਗਲ 'ਚ ਦਾਣੇ ਪਏ ਆ, ਤਿੰਨ ਉਂਗਲ ਚੌੜਾ ਸਿਆੜ ਜੰਮਿਆ ਵਾ ਉਹਦਾ।
ਹਾਂ।
ਉਹਦੇ ਕਰਕੇ ਵਧੀਆ ਲੱਗਦੀ, ਖਿੰਡਵੀਂ ਜੀ ਭਰਵਾਂ ਸਿਆੜ ਲੱਗਦਾ ਜ਼ਿਆਦਾ।
ਹਾਂ।
ਇਹ ਤਾਂ 10ਵੇਂ ਦਿਨ ਵੀ ਕਣਕ ਨਿਕਲ ਹੀ ਜਾਂਦੀ ਆ।
ਇਹ ਡੂੰਗੀ ਜਾਂਦੀ ਸੁਪਰ ਸੀਡਰ ਦੀ ਨਾ ਕਣਕ ਦੇਖੀ, ਇਹ ਇੱਥੇ ਪਈ ਆ ਦਾਣਾ, ਮਸ਼ੀਨ ਦੀ ਪਈ ਆ ਉਰੇ ਕਣਕ।
ਹਾਂ, ਡੂੰਘੀ। ਹਾਂ,
ਹੂੰ।
ਪਰ ਤੂੰ ਆ
ਅੱਧੋ ਅੱਧ ਦਾ ਫਰਕ ਹੈ, ਅੱਧ ਦੇ ਵੀ ਵੱਧ ਹੈ, ਉੱਪਰ
ਹੂੰ।
ਜਿੱਕਣਾ ਖੁਸ਼ਕ ਜੀ ਹੋਵੇ ਗਿੱਲ ਨਿਕਲ ਆਉਂਦੀ ਆ ਸੁਪਰ ਸੀਡਰ।
ਪਈ ਆ ਦਾਣਾ। ਇਹ ਨਿਕਲੇ ਸੁਪਰ ਸੀਡਰ ਨੇ ਨਿਕਲਣਾ ਤੇ ਗਿੱਲੇ 'ਚ ਦਾਣਾ ਕਿਆ ਬਹੁਤ ਸੁਪਰ ਆ ਜਿਹੜੇ ਮਸ਼ੀਨ ਦੀ ਹੈ, ਉਹ ਢਾਈ ਉਂਗਲੋਂ ਪਈ ਆ, ਜੇ ਭੁੱਬਲ ਰਹਿ ਗਈ ਉੱਥੇ ਰਹਿ ਜਾਣਾ ਉਹਨੇ।
ਹਾਂ ਹਾਂ,
ਹੂੰ, ਉਹ ਫਿਰ ਨਿਕਲਦੀ ਪਾਣੀ ਤੇ।
ਪਰ ਜੰਮੇ ਆਉਂਦੀ ਕਣਕ ਤੇਜ਼ ਨਾ ਸੁੱਕ ਪੱਕੇ ਜੇ ਬੀਜਤੀ ਇੱਕ ਨੇ।
ਹੂੰ।
ਮੈਂ ਬਥੇਰਾ ਕਹੀ ਗਿਆ, ਮੋਹ ਤੂੰ ਪਾਣੀ ਲਾ ਲੈਂਦਾ ਕਿੰਨਾ ਕੁ ਤਾਂ ਮੈਂ ਰੌਣੀ ਕਰੀ ਉਹਦੇ, ਪਰ ਜੰਮਦੀ ਵੀ ਹੋਰ ਤਰ੍ਹਾਂ ਦੀ।
ਹੂੰ।
ਅੱਜ ਜਾ ਕੇ ਦੇਖ ਲਈ, ਨਾ ਕੋਈ ਹਲੇ ਪਾਣੀ ਲਾਇਆ, ਬਹੁਤ ਕੰਮ ਦੀ ਕਣਕ ਖੜੀ ਹੈ।
ਹੂੰ। ਆ ਜੱਗੇ ਰਾਂ ਨੇ ਦੇਖ ਲੈ, ਐਨ ਪੂਰੀ ਪੂਰੀ 50 50 ਹੋ ਕੰਮ।
ਹਾਂ,
ਜੱਗੇ ਨਾ ਦੀ ਉਹ ਜੰਮਿਆ ਨਹੀਂ ਲੱਗਦਾ।
ਹਾਂ, ਉਹ ਜੰਮੇ ਹੋਣੀ, ਭਿਓ ਕੇ ਬੀਜਦੇ ਆ ਇਹ।
ਤੇ ਹੋ ਕੇ ਬੀਜਦੇ ਉਹ ਬਹੁਤ ਫਰਕ
ਕਿਉਂਕਿ ਬੀਜੀ ਵੀ ਕਣਕ ਨਾ ਇੱਕ ਮਾੜਾ ਜਿਹਾ ਭਗਾਰਾ ਜਿਹਾ ਦੇ ਦੇਵੇ, ਜਦ ਤੂਈ ਤੁਰੇ ਆਈ ਉਹਨੇ ਜੰਮਿਆ ਹੋਣਾ।
ਹੂੰ। ਹੂੰ। 2-4 ਦਿਨ ਅੱਗੇ ਗੇਤੀ ਹੋ ਜਾਂਦੀ ਕਣਕ ਨਿਕਲਣੇ ਚ।
ਗੇਤੀ ਹੋ ਜਾਂਦੀ ਹੈ, ਦੋ ਦਿਨ ਦਾ ਫਰਕ ਪੈ ਜਾਂਦਾ।
ਹਾਂ।
ਕਿੱਥੇ ਦਾਣੇ ਦੇ ਧਰਤੀ 'ਚ ਪੈ ਕੇ ਫੁੱਲਣਾ ਇੱਥੇ ਫੁਲਾ ਕੇ ਦੇ ਨਾ ਉਹ।
ਹੂੰ, ਕਿਤੇ ਪਹਿਲੇ ਹੀ ਫੁੱਲਿਆ। ਹੂੰ।
ਮੈਂ ਵੀ ਰੋਤਾ ਇੱਕ ਸਾਲ ਬੀਜੀ ਦੀ ਭਿਉਂ ਕੇ, ਮੈਂ ਕੱਢ ਕੇ ਭਗਾਰੇ ਜੇ ਜਾ ਕੇ ਤੂਈ ਤੁਰੇ ਆਈ ਤੀ ਉਹਦੀ, ਮੈਂ ਛੱਟਾ ਦੇਤਾ ਸ਼ਾਮ ਨੂੰ, ਐਨ ਕਣਕ ਜੰਮੀ ਸਾਰੀ।
ਹੂੰ। ਅਸੀਂ ਵੀ ਇੱਕ ਸਾਲ ਬੀਜਤੀ ਦੀ ਭਿਓ ਕੇ ਮਸ਼ੀਨ ਚ ਪਾਤੀ, ਕੁਝ ਵੀ ਨਹੀਂ ਬੀਜ ਪਾਇਆ ਉਹਨੇ।
ਮਸ਼ੀਨ ਦਾਣਾ ਫੁੱਲ ਜਾਂਦਾ, ਅੱਧੋ ਅੱਧ ਦਾ ਫਰਕ ਪੈ ਜਾਂਦਾ।
ਹਾਂ, ਮਸ਼ੀਨ ਕਿਤੇ ਦਾਣਾ ਲੀਟਰ ਕ ਪਾਣੀ ਲੱਗਿਆ ਤਾਂ ਫੁੱਲ ਜਾਂਦਾ, ਉਹਦਾ ਫਰਕ
ਫਿਰ ਛਿੱਟਾ ਲਾਇਆ ਸੀ। ਹਾਂ।
ਦਵਾਈ ਵਾਲੇ ਤੂੰ ਦਵਾਈ ਲਾ ਦੇ ਭਿਉਂ ਕੇ, ਉਹਦਾ ਫਰਕ ਪੈ ਜਾਂਦਾ।
ਪੈ ਜਾਂਦਾ ਦਵਾਈ ਲਾਉਂਦੇ। ਹਾਂ, ਉਹਦੇ ਕਹਿੰਦਾ ਮੈਂ ਉਹਦੇ ਗੱਲੇ ਫਰਕ ਬਹੁਤ ਪੈ ਜਾਂਦਾ ਵੀ।
ਹੂੰ। ਇਹ ਆ ਭਾਈ।
ਇੱਕ ਨਾ ਚੱਲਦਾ ਬਾਈ ਆ, ਹੋਰ ਕਿਆ ਜਾ
ਹੂੰ, ਚੱਲੀਏ ਫਿਰ। ਉਹ ਵੱਢ ਲਈ ਥੋੜਾ ਜਿਹਾ ਹੋਰ, ਫਿਰ ਚੱਲਦੇ ਆ।
ਵੱਢ ਲਾ ਵਾਲਾ ਬਾਅਦ ਚ ਜਵੀ ਜਮਾ ਤੇਰੇ ਉਧਰ ਛਿੱਟਾ ਦੇ ਕੇ ਜਵੀ ਬੀਜੀ ਜਿਹੜੀ।
ਹੈ ਆ ਦੇਖੇ ਹੀ ਹੈ।
ਚੱਲ ਜਿਹੜਾ ਰਹਿੰਦਾ ਤੇਰਾ ਗੱਲ ਨਹੀਂ ਕਰ।
ਦਵਾਈ ਵਾਲਾ ਨਹੀਂ ਲਿਖਿਆ ਕੋਈ ਪੰਪ ਵਾਲਾ ਇੱਧਰ ਨੂੰ
ਕਿਹੜਾ?
ਕਿਆ ਪੰਪ ਵਾਲੇ ਯਾਰ ਉਹ ਕਰਦੇ ਆ, ਜੱਗੇ ਦੇ ਕਰਦੇ ਆ ਮੋਟਰ
ਜੱਗੇ ਰਾਂ ਦੇ
ਔਰੇ
ਨਾ, ਜੱਗੇ ਦੇ ਨਹੀਂ, ਅਮਨੇ ਦੀ ਮੋਟਰ ਪੂਰੀ ਦੇ ਜਹਾਂ ਮੋਟਰਸਾਈਕਲ ਲੈ ਕੇ ਤੇਰੇ ਖੇਤ ਦੇ ਕੋਲ ਤਾਂ ਕਰਦੇ ਦੋ ਭੂਰੀਆਂ
ਜਾ ਲੈ ਕੇ। ਤੈਂ ਕਿੱਥੇ ਕਰਾਉਣੀ?
ਹੋਰ ਉਹਦਾ ਕਰਾ ਦੇਵਾਂ ਪਈ ਆ ਦਵਾਈ।
ਉੱਥੇ ਹੀ ਕਰਾ ਦੇ ਫਿਰ, ਉੱਥੇ ਹੀ ਆ ਬੰਦੇ।
ਉੱਥੇ ਹੀ ਆ।
ਲੈ ਦੱਸ ਯਾਰ।
ਰਹਿ ਗਿਆ ਤਾਂ ਕੰਮ ਸਾਨੂੰ।
ਹਾਂ
ਇਹ ਸਵੇਰੋਂ ਦੱਸ ਦਿੰਦਾ, ਸਵੇਰੋਂ ਜਹਾਜ਼ 'ਚ ਆਇਆ ਹੋਇਆ ਤਾਂ।
ਲੈ
ਹਾਂ, ਜੱਗੇ ਰਾਂ ਨੇ ਕਰਾਈ ਆ, ਅਮਰੇ ਨੇ।
ਇਹ ਤਾਂ ਜ਼ਿਆਦਾ ਕੰਮ ਹੈਗਾ ਦਾ ਇਹਦੇ ਤਾਂ ਦੋ ਫਾਂਟਾਂ ਲੱਗਣੀਆਂ, ਭਈਆਂ ਨੇ ਲਾ ਦੇਣੀਆਂ।
ਹੈਂ, ਜਹਾਜ਼ ਨੇ ਭਰਨੇ ਨੂੰ ਟਾਈਮ ਲਾ ਦੇਣਾ।
ਹੂੰ।
ਮਾੜਾ ਦੇਖ, ਹੁਣ 2 ਦਿਨ ਵੱਢੀ ਜਾਂਦਾ।
ਇਹ ਥੋੜਾ ਜਿਹਾ ਘੱਟ ਹੁੰਦਾ ਮੇਰੇ ਦਾ ਸੰਗਣਾ, ਮੇਰੇ ਸਰੋਂ ਆ ਨਾ ਵਿੱਚ, ਉਹਦੀ ਬਰਕਤ ਬਹੁਤ ਆ।
ਹਾਂ ਤਾਂ। ਹਾਂ, ਉਹ ਸਰੋਂ ਤੋਂ ਮਾਸੜ ਮੈਂ ਬਹੁਤ ਪਾਈ ਤੀ। ਉਹ ਬਿੰਦਰ ਦੱਸਦਾ ਨਹੀਂ ਤਾਂ, ਕਹਿੰਦਾ ਕਬੂਤਰ ਰੱਖ ਲਏ ਤੁਸੀਂ ਜਾਂ ਵੋਟਾਂ ਹੀ ਇਹਦੀਆਂ।
ਹਾਂ ਤੇਰਾ ਮੈਂ ਕੱਲ ਨੂੰ ਵਾਢਾ ਲਾਉਣਾ ਹੁਣ। ਅੱਜ ਮੇਰੇ ਕੋਲ ਚਰੀ ਪਈ ਹੈ, ਕੋਈ ਬਾਜਰਾ ਜਿਹਾ ਵੱਢ ਲਿਆ ਬਸ।
ਹਾਂ,
ਹੁਣ ਕੱਲ ਨੂੰ ਮੈਂ ਸਾਨੂੰ ਨਵਾਂ ਖੁਰਾਕ ਪਾ ਦੇਣੀ, ਬਦਲ ਲੈਣੀ ਹੈ, ਇਸ ਬਦਲ ਲੈਣੀ ਹੈ।
ਆਲੂ ਡਿਸ਼ ਬਦਲ ਦੇਣੀ ਉਹਨਾਂ ਦੀ। ਲੈ
ਅੱਖੀਆਂ ਪਈਆਂ ਉਹ ਵੀ ਹੁਣ ਜਰੀ ਖਾ ਖਾ ਕੇ
ਜਵਾੜੇ ਮੋਏ ਪਏ ਉਹਨਾਂ ਦੇ।
ਜਵਾੜੇ ਦਾ ਕਹਿੰਦੇ ਚਰੀ ਬਹੁਤ ਨਰਮ ਤੀ, ਕਦਮ ਬਾਅਦ ਚ ਵੀ ਤੀ ਨਿੱਕੀ ਚਰੀ ਦੀ ਬਹੁਤ ਕੰਮ ਦੀ ਵਧੀਆ ਜੰਮੇ ਯਾਰ।
ਹੂੰ। ਆਹ ਸਾਰਾ ਕੁਝ ਵਿੱਚੇ ਤਾਂ ਇਹਦੇ ਵੀ।
ਇਹਦੇ ਇਹ ਤੇਰਾ ਮੈਂ ਕਹਿੰਦਾ ਕਣਕ ਬੀਜੀ ਜਾਵੇ ਇੱਕਣਾ ਛਿੱਟੇ ਮਾਰ ਕੇ।
ਮੈਂ ਤਾਂ ਆਪ ਸਤਵੀਰ ਵੀ ਮੈਨੂੰ ਆਹੀ ਕਹਿੰਦਾ।
ਹਾਂ, ਦੇਖਦਾ ਕਿਆ ਕੰਮ ਦੀ, ਉਹਦੇ ਨਾਲ ਤੇ ਵਧੀਆ ਜੰਮੀ ਵੀ ਹੈ, ਵਧੀਆ ਪਸ਼ੂ ਹਾਂ ਲੈ
ਵਧੀਆ ਜੰਮੀ ਹੋਈ ਆ। ਸਿੱਟਾ ਦੇ ਦਿੱਤਾ ਮੈਂ।
ਅੱਜ ਮਾਸੜ ਜੱਗੇ ਨੇ ਚੱਕ ਚੱਕ ਕੇ ਰੱਖਿਆ ਏ।
ਛੱਟੇ ਦਾ ਤੂੰ
ਆ ਗੂਲੇ ਦੇਖ ਲੈ ਕਿੰਨੇ ਵਿੱਚ, ਸਾਰਾ ਕੁਝ ਵਿੱਚੇ ਤਾਂ ਆਹ ਜੰਮੀ ਜਮਾਈ ਦੇਖ ਲੈ ਕਿਆ ਘੈਂਟ ਆ।
ਛੱਟਾ ਕਿਹਨੇ ਦਿੱਤਾ ਇਹ?
ਮੈਂ।
ਵਾਹ ਫਿਰ ਯਾਰ ਤਾਂ ਰੰਗ ਲਾਏ ਪਏ ਆ।
ਛਿੱਟਾ ਉਦੋਂ ਮੈਂ ਹੀ ਦਿੱਤਾ ਹੈ ਫਿਰ ਡਾਏ ਦਾ ਹੀ ਮੈਂ।
ਤੇਰੀ ਕਣਕ ਦੇ ਕਿੰਨਾ ਟਾਈਮ ਬਾਅਦ ਬੀਜੀ ਆ, ਬੜੀ ਹੋਈ ਉਹਦੇ ਨਾਲ।
ਉਹੀ ਤਾਂ ਸਤਵੀਰ ਕਹਿੰਦਾ, ਕਹਿੰਦਾ ਬੀਜੇ ਹੀ ਆਏ ਫਿਰ ਤਾਂ ਨਾ ਪਰਾਲੀ ਦਾ ਇਹ ਚ ਪਰਾਲੀ ਚੰਗੀ ਤੀ।
ਇਹਦੇ ਹੋਰ ਹੈਗਾ, ਤੈਨੂੰ ਮੈਂ ਹੋਰ ਦੱਸਦਾ, ਇਹ ਕਾਹਤੇ ਬੜੀ ਹੋਈ ਹੈ, ਛੇਤੀ ਜੰਮੀ ਹੈ।
ਹਾਂ।
ਇਹ ਦਾਣਾ ਜ਼ਿਆਦਾ ਡੂੰਘਾ ਨਹੀਂ ਗਿਆ ਇਹਦੇ।
ਉੱਪਰੇ ਫਿਰੀ ਗਈ ਆ।
ਉੱਪਰ ਹੀ ਫਰੀ ਗਿਆ। ਰੂਟਾਵੀਟਰ ਕੇ ਪਾ ਕੇ ਦੇਖ ਲਈ, ਉੱਪਰ ਹੀ ਦਾਣਾ ਹੁੰਦਾ। ਜਿੱਦਾਂ ਰੂਟਾਵੀਟਰ ਦੀ ਕਣਕ ਨਿਕਲਣੀ ਹੈ, ਉਹਨਾਂ ਆਈ ਨਹੀਂ ਹੈਗਾ ਵੀ 3 ਦਿਨ ਨਿਕਲ ਜਾਣਾ, ਬਾ ਇੱਕ ਦਿਨ ਹੀ ਨਿਕਲਣਾ ਉਹਨਾਂ, ਫਿਰ ਸਾਰੀ ਇੱਕ ਸਾਰੇ ਦੇਖਣੀ।
ਹਾਂ। ਹਾਂ। ਪਟਕ ਦੇਣੀ ਨਿਕਲਣਾ।
ਹਾਂ, ਬਰਾਬਰ ਹੀ ਪੈਂਦਾ।
ਇਹ ਆਏ ਆ ਪਰਾਲੀ ਦੀ ਬੁਖਾਰ ਜੀ ਚ ਪਈ ਰਹੀ।
ਹਾਂ, ਉਹ ਦਾਣਾ ਚਲੀ ਜਾਂਦਾ ਡੂੰਘਾ, ਤਾਂ ਕਰਕੇ ਫਰਕ ਪਿਆ।
ਹੂੰ। ਇਹ ਪਿਛਲੀ ਵਾਰ ਵੀ ਮਾਸੜ ਮੈਂ ਬੀਜੀ ਦੀ ਅੱਕਣਾ ਹੀ ਤੇ ਮੈਨੂੰ ਗਿਰ ਗਈ ਮੇਰੀ ਐਡੀ ਐਡੀ ਖੋ ਕੇ ਨਾ, ਬਿਨਾਂ ਪਤਾ ਹੀ ਗਿਰ ਗਈ। ਤਾਂ ਮੈਨੂੰ ਕਿਸੇ ਨੇ ਕਿਹਾ ਵੀ ਇਹਦੀ ਜਿਹੜੀ ਜੜ ਆ ਉਹ ਪੋਲੀ ਰਹਿ ਗਈ ਪਰਾਲੀ ਕਰਕੇ, ਵੀ ਤਾਂ ਗਿਰ ਗਈ ਇਹ।
ਹਾਂ, ਇੱਕਣਾ ਹੁਣ ਇੱਥੇ ਜੇ ਤਾਂ ਮੀਂਹ ਮੂੰਹ ਪੈ ਜਾਵੇ ਕੁਛ, ਫੇਰ ਤਾਂ ਸੈੱਟ ਜਾ ਹੋ ਜਾਂਦੀ ਹੈ।
ਹੂੰ। ਹਾਂ, ਪਾਣੀ ਨਾਲ ਗਿਰ ਜਾਂਦੀ ਆ।
ਆਹ ਫੇਰ ਪਾਣੀ ਦੇ ਗੱਲ ਸੈੱਟ ਹੋਣੀ ਹੈ। ਹਾਂ, ਹੁਣ ਗੰਨੇ ਦਾ ਕਿਆ ਬਣਾਇਆ ਪਰ ਵਿਕਿਆ ਨਹੀਂ ਤੇਰਾ ਹੋਇਆ ਸੌਦਾ ਯਾਰ?
ਕਿੱਥੇ ਹੋਇਆ?
ਤੇਜ਼ ਕਹਿੰਦਾ, ਮੈਂ ਕਹਿੰਦਾ ਟਾਲ ਪੁੱਛ ਕੇ ਆਦਾ, ਕਹਿੰਦਾ 350 ਕਿਹਾ ਉਹਨਾਂ ਨੇ ਗੰਨਾ।
ਟਾਲ ਪਰ ਮੈਨੂੰ 200 ਹੀ ਕਿਹਾ ਉਹਨੇ।
ਤੂੰ ਹਾਂ, ਤੂੰ 200 ਰੁਪਏ ਕਹਿੰਦਾ ਆ ਪਰਸੋਂ ਦੀ ਗੱਲ।
ਟਾਲ ਪਰ ਨਹੀਂ ਬਾਈ, ਕਲਾੜੀ 'ਤੇ ਕਹਿੰਦਾ ਹੋਣਾ ਇਹ। ਕੱਲ ਕਲਾੜੀ 'ਤੇ ਜਾ ਕੇ ਆਇਆ ਇਹ ਜੱਗੂ ਡੈਡੀ।
ਅੱਛਾ,
ਹਾਂ, ਕਲਾੜੀ ਵਾਲੇ ਕਹਿੰਦੇ ਹੋਣੇ ਆ।
ਕਲਾੜੀ ਵਾਲੇ ਕਹਿੰਦੇ ਨੇ ਫਿਰ।
ਹਾਂ, 350 ਕਿਹੜਾ ਦੇ ਦੂ?
ਉਹ ਕਹਿੰਦਾ 350 ਕਹਿੰਦਾ। ਮੈਂ ਕਿਹਾ 50 ਰੁਪਏ ਦਾ ਕਹਿੰਦਾ, ਮੈਂ 50 ਤਾਂ ਉਹਨੂੰ ਲੈਣੇ ਹੀ ਲੈਣੇ ਭਾਈ, ਵੱਢਣ ਵਾਲੇ ਤਾਂ 50 ਲੈਣੇ ਹੀ ਲੈਣੇ ਆ।
ਹਾਂ ਹਾਂ
ਵੀ ਮੈਂ ਕਿਹਾ ਤੈਨੂੰ ਤਾਂ ਫਿਰ ਬਹੁਤ ਆ, ਮੈਂ 350 ਮਿਲਦਾ ਜੇ। ਮੈਂ ਕਿਹਾ ਮੈਨੂੰ ਦਲਵੀਰ 200 ਰੁਪਏ ਕਹਿੰਦਾ।
ਹਾਂ ਹਾਂ,
ਮੈਂ ਉਹਦੇ ਵਢਾਈ ਜ਼ਿਆਦਾ ਮੰਗਦੇ ਤੇ। ਕਹਿੰਦਾ ਨਹੀਂ, ਮੈਂ ਤਾਂ 350 ਕਹਿੰਦੇ। ਫਿਰ ਮੈਂ ਸਮਝਿਆ ਨਹੀਂ ਇਹ ਗੱਲ ਉਹਦੀ।
ਕਲਾੜੀ ਪਰ ਤਾਂ ਬਾਈ ਉਹ ਕਲਾੜੀ ਪਰ ਲੈ ਲੈਣਾ ਉਹਨਾਂ ਨੇ।
ਕਲਾੜੀ ਪਰ ਹੋਣਾ ਫਿਰ।
ਚਲੋ ਬਾਈ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।